ਮਨਪ੍ਰੀਤ ਮੰਨਾ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਬਾਰੇ ਟਿੱਪਣੀ ਕੀਤੀ ਜਾਂਦੀ ਹੈ।
ਭੈਣ ਦੀ ਤੰਦਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ, ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ ਲਾ ਜ਼ੋਰ ਬੁੜਾ ਤੇਰਾ ਗਾਂਧੀ ਇੱਧਰ ਬਣਾ ਲਓ ਭੈਣ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ।
ਵੀ ਮਨਪ੍ਰੀਤ ਮੰਨੇ ਨੇ ਇਹ ਇਤਰਾਜ਼ ਜਤਾਇਆ ਕਿ ਮੇਰੇ ਮਾਂ-ਬਾਪ ਤੋਂ ਮਾਫੀ ਕਿਉਂ?
ਹੂੰ
ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ?
ਮਾਂ-ਬਾਪ ਹਮੇਸ਼ਾ ਇਹੀ ਚਾਹੁੰਦਾ ਹੁੰਦਾ ਕਿ ਸਾਡੇ ਪੁੱਤ ਨੇ ਜੇ ਗਲਤੀ ਵੀ ਕੀਤੀ ਹੈ ਤਾਂ ਉਹਦਾ ਬਚਾਅ ਕਿਵੇਂ ਕਰਨਾ।
ਹੂੰ
ਹੁਣ ਉਹਨਾਂ ਮਾਂ-ਬਾਪ ਨੇ ਇਹੀ ਚੀਜ਼ ਸੋਚੀ ਹੈ ਕਿ ਜੇ ਅਸੀਂ ਮਾਫੀ ਮੰਗ ਲਾਂਗੇ ਕੌਮ ਤੋਂ ਤਾਂ ਸਾਡਾ ਪੁੱਤ ਤਾਂ ਸੇਫ ਹੋ ਜਾਊਗਾ।
ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ।
ਪ੍ਰੇਮ ਢਿੱਲੋਂ ਤੋਂ ਬੋਲਿਆ, ਤੈਨੂੰ ਇਹ ਹੋ ਗਿਆ ਵੀ ਕੋਈ ਗੱਲ ਹੀ ਨਹੀਂ, ਇਹ ਤਾਂ ਯਾਰ ਪਬਲਿਸਿਟੀ ਮਿਲ ਰਹੀ ਹੈ, ਚਲੋ ਆਪਾਂ ਜਥੇਦਾਰ ਸਾਹਿਬ ਨੂੰ ਟਾਰਗੇਟ ਕਰ ਦਿੰਦੇ ਹਾਂ।
ਹੂੰ ਬਿਕਰਮ ਮਜੀਠੀਆ ਨੂੰ ਵੀ ਬੋਲ ਚੁੱਕਿਆ ਇਹ, ਉਹਨੂੰ ਵੀ ਗਾਲਾਂ ਕੱਢ ਚੁੱਕਿਆ ਹੈਗਾ।
ਨੂੰ ਕਿਹਾ, ਚਾਹੇ ਪ੍ਰੇਮ ਢਿੱਲੋਂ ਨੂੰ ਕਿਹਾ, ਕੋਈ ਸੰਗਤ ਉਹਨਾਂ ਦੇ ਘਰੇ ਗਈ ਹੈ?
ਹੂੰ
ਪਰ ਜਦੋਂ ਕੌਮ ਦੇ ਨਾਲ ਜੁੜ ਗਈ ਗੱਲ, ਕੌਮ ਦੇ ਥਾਪੇ ਹੋਏ ਜਥੇਦਾਰ ਸਾਹਿਬਾਨਾਂ ਦੇ ਨਾਲ ਗੱਲ ਜੁੜ ਗਈ, ਫਿਰ ਤਾਂ ਸੰਗਤ ਘਰੇ ਜਾਊਗੀ। ਫਿਰ ਜੇ ਤੂੰ ਇਹ ਚਾਹੁੰਦਾ ਸੀ ਕਿ ਮੇਰੇ ਮਾਂ-ਬਾਪ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਨਾ ਕੀਤਾ ਹੋ ਜਾਵੇ, ਜਦੋਂ ਤੈਨੂੰ ਪਤਾ ਹੈ, ਫਿਰ ਤੂੰ ਉੱਥੋਂ ਉੱਡ ਕੇ ਵਾਪਸ ਉਰੇ ਕਿਉਂ ਨਹੀਂ ਆਇਆ?
ਮੰਮੀ, ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ, ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੇਨ ਪ੍ਰਧਾਨ ਚੱਕਣਗੇ, ਹਨਾ, ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀ ਹੈ, ਮੈਂ ਫੇਰ ਆਉਂਗਾ, ਨਹੀਂ ਤੇਰੇ ਪੁੱਤ ਨੂੰ ਮਾਰ ਦੇਣਾ।
ਪ੍ਰਧਾਨ ਹੁੰਦੇ ਨੇ ਅਕਾਲ ਤਖਤ ਸਾਹਿਬ ਦੇ, ਜਥੇਦਾਰ ਹੁੰਦੇ ਨੇ, ਮਾੜਾ ਮੋਟਾ ਇਹ ਤਾਂ ਚੀਜ਼ਾਂ ਬੰਦੇ ਨੂੰ ਪਤਾ ਹੋਣੀਆਂ ਚਾਹੀਦੀਆਂ।
ਹੂੰ
ਤੂੰ ਉਹ ਕਹਿ ਰਿਹਾ ਕਿ ਮੈਂ ਸੰਥਿਆ ਲਈ ਹੈ, ਤੂੰ ਆਪਣੀ ਮਾਂ ਦੇ ਨਾਲ ਗੱਲਬਾਤ ਕਰਨੀ ਹੈ, ਤੂੰ ਕਰ, ਕੋਈ ਗੱਲ ਨਹੀਂ, ਮਾਂ ਪੁੱਤ ਦੇ ਵਿਚਕਾਰ ਚਾਹੇ 100 ਵਾਰ ਗੱਲਾਂ ਹੋਵੇ, ਪਰ ਕੀ ਜ਼ਰੂਰੀ ਸੀ ਕਿ ਉਸ ਵੀਡੀਓ ਨੂੰ ਵੀ ਰਿਕਾਰਡ ਕਰਕੇ ਲੋਕਾਂ ਦੇ ਸਾਹਮਣੇ ਅਪਡੇਟ ਕਰਨਾ ਸੀ?
ਹੂੰ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਕਦੋਂ ਕੀ ਵਾਪਰ ਜਾਵੇ ਇਸ ਦਾ ਪਤਾ ਨਹੀਂ ਲੱਗਦਾ। ਸੋਸ਼ਲ ਮੀਡੀਆ ਦਾ ਕੋਈ ਆਪਣਾ ਸਟੈਂਡ ਨਹੀਂ ਹੈਗਾ, ਸੋਸ਼ਲ ਮੀਡੀਆ ਦੇ ਉੱਤੇ ਬੈਠੇ ਲੋਕਾਂ ਦਾ ਸਟੈਂਡ ਨਹੀਂ ਪਤਾ ਲੱਗਦਾ। ਕਦੇ ਤਾਂ ਇਸ ਪਾਸੇ ਹੋ ਜਾਂਦੇ ਆ, ਕਦੇ ਦੋ ਪਾਸੇ ਹੋ ਜਾਂਦੇ ਆ। ਜਿਵੇਂ ਇੱਕ ਗਾਣਾ ਵੀ ਆਇਆ ਸੀਗਾ ਗਿੱਲ ਰੌਂਤਾ ਦਾ, ਉਸਨੇ ਕਿਹਾ ਸੀ ਕਿ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਵੀਰਿਆ, ਪਰ ਦੁਨੀਆਦਾਰੀ ਦੇ ਦੋ ਪਾਸੇ ਦੰਦੇ ਹੁੰਦੇ ਆ। ਉਹੀ ਕੁਝ ਤਸਵੀਰਾਂ ਜਿਹੜੀਆਂ ਹਰ ਰੋਜ਼ ਸਾਹਮਣੇ ਆਉਂਦੀਆਂ ਨੇ। ਮਨਪ੍ਰੀਤ ਮੰਨਾ ਇੱਕ ਮਿਊਜ਼ਿਕ ਡਾਇਰੈਕਟਰ ਵੀ ਆ, ਕਲਾਕਾਰ ਵੀ ਆ, ਗੀਤ ਲਿਖਦਾ ਵੀ ਆ। ਉਸ ਨੌਜਵਾਨ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਬਾਰੇ ਟਿੱਪਣੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਾਫੀ ਰੋਸ ਪਾਇਆ ਜਾਂਦਾ। ਉਸਦੇ ਮਾਤਾ-ਪਿਤਾ ਦੇ ਕੋਲੋਂ ਜਾ ਕੇ ਕੁਝ ਜਥੇਬੰਦੀਆਂ ਦੇ ਵੱਲੋਂ, ਸੰਗਤਾਂ ਦੇ ਵੱਲੋਂ ਮਾਫੀ ਮੰਗਵਾਈ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਕੁਝ ਲੋਕ ਇਸ ਗੱਲ ਦੇ ਹੱਕ ਦੇ ਵਿੱਚ ਉਤਰ ਰਹੇ ਆ ਤੇ ਕੁਝ ਵਿਰੋਧ ਦੇ ਵਿੱਚ ਉਤਰ ਰਹੇ ਆ। ਹਾਲਾਂਕਿ ਮਨਪ੍ਰੀਤ ਮੰਨੇ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਉਸਨੇ ਇੱਕ ਹੋਰ ਨਵਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤਾ, ਜਿਸ ਦੇ ਵਿੱਚ ਉਸਨੇ ਕਿਹਾ ਕਿ ਮੈਨੂੰ ਮਾਰ ਦਿੱਤਾ ਜਾਵੇਗਾ ਤੇ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੇਰੀ ਜ਼ਿੰਮੇਵਾਰੀ ਚੱਕਣਗੇ ਤਾਂ ਹੀ ਮੈਂ ਇੰਡੀਆ ਵਾਪਸ ਆਵਾਂਗਾ, ਨਹੀਂ ਵਾਪਸ ਨਹੀਂ ਪਰਤਾਂਗਾ। ਇਹ ਪੂਰੇ ਮਸਲੇ ਦੇ ਅੰਦਰ ਅਸਲ ਗੱਲ ਕੀ ਆ ਤੇ ਕੀ ਕੁਝ ਵਾਪਰਿਆ, ਇਹ ਕਹਾਣੀ ਕੀ ਸੀ ਤੇ ਇਸ ਨੂੰ ਕੀ ਬਣਾ ਦਿੱਤਾ, ਇਸ ਦੇ ਉੱਤੇ ਗੱਲਬਾਤ ਕਰਾਂਗੇ ਤੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਗੱਲ ਕਹਿੰਦੇ ਲੋਕ ਕਿਸੇ ਪਾਸੇ ਜਿਉਣ ਨਹੀਂ ਦਿੰਦੇਗੇ। ਪਹਿਲਾਂ ਲੋਕਾਂ ਨੇ ਰੌਲਾ ਪਾਇਆ ਜੀ, ਉਹਨੇ ਟਿੱਪਣੀ ਕੀਤੀ, ਉਹਨੂੰ ਵੱਢ ਦਿਓ ਜੀ, ਉਹਨੂੰ ਮਾਰ ਦਿਓ, ਉਹਨੂੰ ਸਜ਼ਾ ਨਹੀਂ ਦੇ ਰਹੇ ਜੀ। ਚਾਰ ਲੋਕ ਇਕੱਠੇ ਹੋ ਕੇ ਸੰਗਤਾਂ ਜਾ ਵੜੀਆਂ, ਮਾਂ ਪਿਓ ਤੋਂ ਮਾਫੀ ਮੰਗਵਾਤੀ। ਹੁਣ ਇਹ ਚਰਚਾ ਚੱਲ ਰਹੀ ਹੈ ਜੀ ਇਹ ਧੱਕਾ ਜੀ, ਇਹ ਗਲਤ ਆ, ਮਾਂ ਪਿਓ ਦਾ ਕੀ ਕਸੂਰ ਹੈ ਜੀ, ਜੇ ਗਲਤੀ ਮੁੰਡੇ ਨੇ ਕੀਤੀ ਹੈ ਫਿਰ ਤੁਸੀਂ ਮਾਂ ਪਿਓ ਨੂੰ ਕਿਉਂ ਤੰਗ ਕਰ ਰਹੇ ਹੋ? ਇਹ ਗੱਲ ਸਮਝ ਨਹੀਂ ਲੱਗ ਰਹੀ ਕਿ ਲੋਕ ਚਾਹੁੰਦੇ ਕੀ ਆ।
ਦੇਖੋ ਰਾਜਦੀਪ, ਜਿਹੜਾ ਸਾਡਾ ਸਮਾਜ ਹੈ ਨਾ, ਅਸੀਂ ਸਮਾਜ ਦੇ ਨਾਲ ਜੁੜੇ ਹੋਏ ਹਾਂ।
ਜੀ।
ਸਮਾਜ ਦੇ ਨਾਲ ਅਸੀਂ ਕਿਵੇਂ ਜੁੜੇ ਹੋਏ ਹਾਂ? ਆਪਣੇ ਪਰਿਵਾਰਾਂ ਦੇ ਥਰੂ।
ਹੂੰ
ਠੀਕ ਹੈ, ਜਦੋਂ ਸਮਾਜ ਦੇ ਵਿੱਚ, ਜਿਸ ਸਮਾਜ 'ਚ ਅਸੀਂ ਕੁਝ ਰਹਿੰਦੇ ਹਾਂ, ਅਸੀਂ ਉਹ 'ਚ ਕੁਝ ਗਲਤੀ ਕਰਦੇ ਹਾਂ ਤੇ ਜੇ ਉਹ ਗਲਤੀ ਦਾ ਅਸਰ ਸਮਾਜ 'ਤੇ ਪੈਂਦਾ ਤਾਂ ਸੁਭਾਵਿਕ ਹੈ ਕਿ ਤੁਹਾਡੇ ਪਰਿਵਾਰ 'ਤੇ ਵੀ ਪਊਗਾ।
ਹੂੰ ਹੂੰ
ਹੁਣ ਇੱਥੇ ਗੱਲ ਕੀ ਹੋ ਰਹੀ ਹੈ ਵੀ ਮਨਪ੍ਰੀਤ ਮੰਨੇ ਨੇ ਇਹ ਇਤਰਾਜ਼ ਜਤਾਇਆ ਕਿ ਮੇਰੇ ਮਾਂ-ਬਾਪ ਤੋਂ ਮਾਫੀ ਕਿਉਂ, ਠੀਕ ਹੈ ਜੀ, ਤੇ ਉਹ ਇਹ ਵੀ ਕਹਿ ਰਿਹਾ ਵੀ ਧੱਕੇ ਨਾਲ ਜਾਂ ਫੜ ਕੇ ਮਾਫੀ ਮੰਗਾਈ ਗਈ।
ਹੂੰ
ਪਹਿਲਾਂ ਉਸ ਵੀਡੀਓ ਤੇ ਆਪਾਂ ਗੱਲ ਕਰ ਲੈਂਦੇ ਹਾਂ, ਉਹ ਆਪਾਂ ਹੁਣੀ ਦੇਖ ਕੇ ਹਟੇ ਹਾਂ। ਜਥੇਦਾਰ ਹਵਾਰਾ ਸਿੰਘ ਦੇ ਜਿਹੜੇ ਪਿਤਾ ਜੀ ਨੇ ਉਹ ਵੀ ਪਿੱਛੇ ਖੜੇ ਨੇ।
ਹੂੰ
ਉਸ ਵੀਡੀਓ ਨੂੰ ਦੇਖ ਕੇ ਇਹ ਤਾਂ ਲੱਗਦਾ ਨਹੀਂ ਹੈ ਵੀ ਕਿਸੇ ਨੇ ਧੱਕੇ ਨਾਲ ਫੜ ਕੇ ਮਾਫੀ ਮੰਗਾਈ ਹੋਵੇ, ਹੈ ਨਾ।
ਹੂੰ
ਪਰ ਜਦੋਂ ਤੁਹਾਨੂੰ ਇਹ ਰਿਅਲਾਈਜ਼ ਕਰਾ ਦਿੱਤਾ ਜਾਂਦਾ ਹੈ ਕਿ ਵਾਕਈ ਤੁਹਾਡੇ ਬੇਟੇ ਨੇ ਗਲਤ ਕੀਤਾ, ਜਦੋਂ ਮਾਂ-ਬਾਪ ਨੂੰ ਵੀ ਇਹ ਅਹਿਸਾਸ ਹੋ ਜਾਂਦਾ ਕਿ ਸਾਡੇ ਪੁੱਤ ਨੇ ਗਲਤ ਕੰਮ ਕੀਤਾ, ਇੱਕ ਨਿੰਦਣਯੋਗ ਕੰਮ ਹੈ, ਠੀਕ ਹੈ, ਤੇ ਹੋ ਸਕਦਾ ਕਿ ਪਰਿਵਾਰ ਨੇ ਕਿਹਾ ਹੋਵੇ ਵੀ ਕਿ ਅਸੀਂ ਮਾਫੀ ਮੰਗ ਲੈਂਦੇ ਹਾਂ ਜੀ, ਉਹ ਤਾਂ ਹੈ ਨਹੀਂ ਇੱਥੇ, ਅਸੀਂ ਮਾਫੀ ਮੰਗ ਲੈਂਦੇ ਹਾਂ।
ਹੂੰ
ਨੋ ਡਾਊਟ ਉਹਨੇ ਵੀ ਮੰਗ ਲਈ ਮਾਫੀ।
ਨਹੀਂ, ਪਰਿਵਾਰ ਨੇ ਰਾਓ ਜੀ ਜਦੋਂ ਉਹਨੇ ਟਿੱਪਣੀ ਕੀਤੀ ਸੀ ਨਾ, ਤਾਂ ਇੱਕ ਜਿਹੜਾ ਮਨਪ੍ਰੀਤ ਮੰਨਾ ਦਾ ਭਰਾ ਗਾ, ਉਸਨੇ ਉਦਣ ਹੀ ਉਸੇ ਟਾਈਮ ਮਾਫੀ ਮੰਗ ਲਈ ਸੀ, ਕਹਿਤਾ ਸੀ ਕਿ ਸਾਡਾ ਇਸ ਗੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰਿਵਾਰ ਦੇ ਉਹ ਟੱਚ 'ਚ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਹੁਣ ਪਰਿਵਾਰ ਤਾਂ ਪਹਿਲਾਂ ਹੀ ਮਾਫੀ ਮੰਗ ਗਿਆ ਸੀਗਾ।
ਨਹੀਂ, ਹੁਣ ਫਿਰ ਉਹੀ ਗੱਲ ਹੈ ਨਾ, ਤੁਸੀਂ ਕਹਿ ਰਹੇ ਹੋ ਕਿ ਉਹਦਾ ਭਰਾ ਕਹਿ ਰਿਹਾ ਕਿ ਮੰਨਾ ਸਾਡੇ ਪਰਿਵਾਰ ਦੇ ਟੱਚ 'ਚ ਨਹੀਂ।
ਹੂੰ
ਹੁਣ ਜਿਹੜੀ ਮੰਨੇ ਨੇ ਦੂਸਰੀ ਵੀਡੀਓ ਆਪਾਂ ਦੇਖ ਕੇ ਹਟੇ ਹਾਂ, ਉਹ ਆਪਣੀ ਮਾਂ ਦੇ ਨਾਲ ਗੱਲਬਾਤ ਕਰ ਰਿਹਾ, ਫਿਰ ਉਹ ਕੀ ਹੈ?
ਹੂੰ
ਫਿਰ ਜੇ ਉਹ ਟੱਚ 'ਚ ਨਹੀਂ ਹੈਗਾ ਫਿਰ ਉਹ ਗੱਲਬਾਤ ਕਿਵੇਂ ਹੋ ਰਹੀ ਹੈ? ਸਮਝੋ ਨਾ ਇਸ ਚੀਜ਼ ਨੂੰ, ਗੱਲ ਨੂੰ।
ਹੂੰ
ਪਰਿਵਾਰ ਕਦੇ ਵੀ ਇਹ ਐਦਾਂ ਨਹੀਂ ਬਚ ਸਕਦੇ ਹੁੰਦੇ ਕਿ ਸਾਡੇ ਉਹ ਟੱਚ 'ਚ ਨਹੀਂ ਹੈਗਾ, ਠੀਕ ਹੈ। ਹਾਂ, ਜੇ ਠੀਕ ਹੈ ਕਿਸੇ ਹੱਦ ਤੱਕ ਆਪਾਂ ਵੀ ਕਹਿੰਦੇ ਆ ਕਿ ਗਲਤੀ ਪੁੱਤ ਨੇ ਕੀਤੀ ਹੈ ਤਾਂ ਉਹਦੀ ਸਜ਼ਾ ਮਾਂ-ਬਾਪ ਨੂੰ ਕਿਉਂ, ਜਾਂ ਮਾਂ-ਬਾਪ ਉਹਦੀ ਮਾਫੀ ਕਿਉਂ ਮੰਗਣ, ਇਹ ਆਪਾਂ ਵੀ ਕਹਿੰਦੇ ਆ।
ਹੂੰ
ਪਰ ਕਿਉਂ ਮੰਗੀ ਮਾਫੀ ਇਹ ਵੀ ਤੁਸੀਂ ਦੇਖੋ। ਮਾਂ-ਬਾਪ ਹਮੇਸ਼ਾ ਇਹੀ ਚਾਹੁੰਦਾ ਹੁੰਦਾ ਕਿ ਸਾਡੇ ਪੁੱਤ ਨੇ ਜੇ ਗਲਤੀ ਵੀ ਕੀਤੀ ਹੈ ਤਾਂ ਉਹਦਾ ਬਚਾਅ ਕਿਵੇਂ ਕਰਨਾ।
ਹੂੰ
ਹੁਣ ਉਹਨਾਂ ਮਾਂ-ਬਾਪ ਨੇ ਇਹੀ ਚੀਜ਼ ਸੋਚੀ ਹੈ ਕਿ ਜੇ ਅਸੀਂ ਮਾਫੀ ਮੰਗ ਲਾਂਗੇ ਕੌਮ ਤੋਂ ਤਾਂ ਸਾਡਾ ਪੁੱਤ ਤਾਂ ਸੇਫ ਹੋ ਜਾਊਗਾ।
ਹੂੰ
ਮਾਂ-ਬਾਪ ਨੇ ਤਾਂ ਦੇਖੋ ਬੱਚਿਆਂ ਦਾ ਸੋਚਣਾ, ਜਿੱਥੇ ਬੱਚੇ ਦੀ ਜਾਨ ਤੇ ਗੱਲ ਆਉਂਦੀ ਹੈ ਨਾ, ਉੱਥੇ ਮਾਂ-ਬਾਪ ਆਪਣਾ ਹੰਕਾਰ ਭੁੱਲ ਜਾਂਦੇ ਨੇ।
ਜੀ।
ਆਪਣਾ ਆਪ ਭੁੱਲ ਜਾਂਦੇ ਨੇ। ਫਿਰ ਉੱਥੇ ਮਾਂ-ਬਾਪ ਨੀਵੇਂ ਹੋਣਾ ਵੀ ਕਬੂਲ ਕਰ ਲੈਂਦੇ ਨੇ ਕਿ ਬੱਚਿਆਂ ਨੂੰ ਸਾਡਿਆਂ ਨੂੰ ਕੋਈ ਆਂਚ ਨਾ ਆਵੇ।
ਹੂੰ।
ਅਸੀਂ ਗੁਰੂਆਂ ਦੀ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ, ਜਾਂ ਮੰਨੇ ਨੇ ਵੀ ਕੀਤੀ ਕਿ ਗੁਰੂ ਜੀ ਨੇ 4 ਵਾਰ ਤੇ ਸੀ, ਫਿਰ ਕੀ ਹੋਇਆ, ਮਾਂ ਤੂੰ ਇੱਕ ਵਾਰ ਦੇਂਗੀ, ਹੈ ਨਾ।
ਹੂੰ। ਹੂੰ। ਹੂੰ।
ਅਸੀਂ ਉਹਨਾਂ ਦੀ ਰੀਸ ਕਰ ਹੀ ਨਹੀਂ ਸਕਦੇ।
ਜੀ। ਬਿਲਕੁਲ।
ਗੁਰੂ ਸਾਹਿਬ ਨੇ ਤਾਂ ਆਪ ਆਪਣੇ ਹੱਥੀਂ ਤੋਰੇ ਯਾਰ
ਹੂੰ।
ਬੇਟੇ ਆਪਣੇ ਸਾਹਿਬਜ਼ਾਦੇ, ਆਪ ਹੱਥੀਂ ਤੋਰੇ ਕਿ ਜਾਓ ਤੁਸੀਂ ਜੰਗ ਦੇ ਮੈਦਾਨ 'ਚ ਜਾਓ। ਹੁਣ ਤੁਹਾਨੂੰ ਕੀ ਪਤਾ ਕਿ ਗੁਰੂ ਸਾਹਿਬ ਨੂੰ ਪਤਾ ਨਹੀਂ ਸੀ ਕਿ ਮੇਰੇ ਪੁੱਤਰ ਜਿਹੜੇ ਜਾ ਰਹੇ ਨੇ ਜੰਗ ਦੇ ਮੈਦਾਨ 'ਚ ਕਿ ਉਹ ਜਿੰਦਾ ਵਾਪਸ ਆਉਣਗੇ ਕਿ ਨਹੀਂ, ਪਤਾ ਸੀਗਾ।
ਹੂੰ। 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 ਹੂੰ।
ਇੱਕ ਪਾਸੇ ਉਹ ਗੁਰੂ ਸਾਹਿਬ, ਇੱਕ ਪਾਸੇ ਤੁਹਾਡੇ ਸਾਡੇ ਜਾਂ ਆਮ ਜਿਹੜੇ ਮਾਤਾ ਪਿਤਾ ਨੇ ਕਿ ਜਿਹੜੇ ਬੱਚੇ ਨੂੰ ਮਾੜੀ ਜਿਹੀ ਤਕਲੀਫ ਦੇਖ ਕੇ ਵੀ ਸੀ ਕਰ ਉੱਠਦੇ ਨੇ, ਤੇ ਅਸੀਂ ਤਾਂ ਬਰਾਬਰੀ ਉੱਥੇ ਕਰ ਹੀ ਨਹੀਂ ਸਕਦੇ, ਉਹਦੇ ਲਈ ਤਾਂ ਕੋਈ ਤੁਹਾਨੂੰ ਹੋਰ ਹੀ ਕੁਛ ਹੋਣਾ ਪਊਗਾ, ਹੈ ਨਾ।
ਹੂੰ। ਜੀ। ਹੂੰ।
ਇਸੇ ਕਰਕੇ ਅਸੀਂ ਗੁਰੂ ਸਾਹਿਬ ਦਾ ਮੁਕਾਬਲਾ ਕੋਈ ਵੀ ਇਨਸਾਨ ਕਰ ਨਹੀਂ ਸਕਦਾ।
ਹੂੰ।
ਤੇ ਹੁਣ ਇੱਥੇ ਗੱਲ ਇਹ ਆ ਗਈ, ਜੇ ਹੁਣ ਮੰਨਿਆ ਤੂੰ ਗਲਤੀ ਕਰਦਾ ਹੀ ਨਾ,
ਹੂੰ।
ਤੇ ਮਾਂ-ਬਾਪ ਨੂੰ ਮਾਫੀ ਮੰਗਣ ਦੀ ਕੀ ਲੋੜ ਪੈਣੀ ਸੀਗੀ? ਤੂੰ ਬੋਲਿਆ ਪ੍ਰੇਮ ਢਿੱਲੋਂ ਤੇ, ਕੋਈ ਤੇਰੇ ਘਰ ਗਿਆ ਵੀ ਚੱਲ ਭਾਈ ਤੇਰੇ ਮਾਂ-ਬਾਪ ਤੋਂ ਮਾਫੀ ਮੰਗਾਈਏ, ਠੀਕ ਹੈ।
ਹੂੰ।
ਪ੍ਰੇਮ ਢਿੱਲੋਂ ਤੋਂ ਬੋਲਿਆ, ਤੈਨੂੰ ਇਹ ਹੋ ਗਿਆ ਵੀ ਕੋਈ ਗੱਲ ਹੀ ਨਹੀਂ, ਇਹ ਤਾਂ ਯਾਰ ਪਬਲਿਸਿਟੀ ਮਿਲ ਰਹੀ ਹੈ, ਚਲੋ ਆਪਾਂ ਜਥੇਦਾਰ ਸਾਹਿਬ ਨੂੰ ਟਾਰਗੇਟ ਕਰ ਦਿੰਦੇ ਹਾਂ।
ਹੂੰ। ਬਿਕਰਮ ਮਜੀਠੀਆ ਨੂੰ ਵੀ ਬੋਲ ਚੁੱਕਿਆ ਇਹ, ਉਹਨੂੰ ਵੀ ਗਾਲਾਂ ਕੱਢ ਚੁੱਕਿਆ ਹੈਗਾ। ਅਰਸ਼ ਬਲ ਦੇ ਨਾਲ ਵੀ ਇਹਦੀ ਕੰਟਰੋਵਰਸੀ ਰਹੀ ਆ।
ਮੈਂ ਕਹਿੰਦਾ ਕੋਈ ਆਇਆ, ਕੋਈ ਸੰਗਤ ਆਈ ਹੈ, ਚਾਹੇ ਮਜੀਠੀਆ ਨੂੰ ਕਿਹਾ, ਚਾਹੇ ਪ੍ਰੇਮ ਢਿੱਲੋਂ ਨੂੰ ਕਿਹਾ, ਕੋਈ ਸੰਗਤ ਉਹਨਾਂ ਦੇ ਘਰੇ ਗਈ ਹੈ?
ਹੂੰ। ਹੂੰ।
ਪਰ ਜਦੋਂ ਕੌਮ ਦੇ ਨਾਲ ਜੁੜ ਗਈ ਗੱਲ, ਕੌਮ ਦੇ ਥਾਪੇ ਹੋਏ ਜਥੇਦਾਰ ਸਾਹਿਬਾਨਾਂ ਦੇ ਨਾਲ ਗੱਲ ਜੁੜ ਗਈ, ਫਿਰ ਤਾਂ ਸੰਗਤ ਘਰੇ ਜਾਊਗੀ, ਠੀਕ ਹੈ।
ਹੂੰ।
ਫਿਰ ਜੇ ਤੂੰ ਇਹ ਚਾਹੁੰਦਾ ਸੀ ਕਿ ਮੇਰੇ ਮਾਂ-ਬਾਪ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਨਾ ਕੀਤਾ ਹੋ ਜਾਵੇ, ਜਦੋਂ ਤੈਨੂੰ ਪਤਾ ਹੈ, ਫਿਰ ਤੂੰ ਉੱਥੋਂ ਉੱਡ ਕੇ ਵਾਪਸ ਉਰੇ ਕਿਉਂ ਨਹੀਂ ਆਇਆ?
ਹੂੰ।
ਤੂੰ ਆਉਂਦਾ ਪੰਜਾਬ, ਠੀਕ ਹੈ, ਪੰਜਾਬ ਆਉਣ ਸਾਰ ਹੀ ਤੂੰ ਇਨਸਾਫ ਮੋਰਚੇ ਤੇ ਜਾਂਦਾ ਜਾਂ ਅਕਾਲ ਤਖਤ ਸਾਹਿਬ ਤੇ ਜਾਂਦਾ, ਤੂੰ ਨੱਕ ਰਗੜਦਾ, ਤੂੰ ਮਾਫੀ ਮੰਗ ਲੈਂਦਾ, ਫਿਰ ਜੇ ਤੈਨੂੰ ਕੋਈ ਕੁਛ ਕਹਿੰਦਾ ਫਿਰ ਅਸੀਂ ਗੱਲ ਕਰਦੇ ਹਾਂ। ਤੂੰ ਤਾਂ ਉੱਥੇ ਬੈਠਾ ਕਹੀ ਜਾਂਦਾ ਕਿ ਮਾਂ ਮੈਂ ਆ ਨਹੀਂ ਸਕਦਾ, ਮੈਨੂੰ ਜੇ ਮੈਂ ਆਇਆ ਤਾਂ ਮੈਨੂੰ ਮਾਰ ਦੇਣਗੇ।
ਹੂੰ।
ਦੂਜੇ ਪਾਸੇ ਤੂੰ ਸਟੇਟਮੈਂਟ ਦੇ ਰਿਹਾ ਕਿ ਮੈਂ ਤਾਂ ਗੁਰੂ ਮਹਾਰਾਜ ਦਾ ਮੈਨੂੰ ਆਸ ਓਟਰਾ, ਮੈਂ ਤਾਂ ਓਟ ਆਸਰਾ, ਮੈਂ ਤਾਂ ਡਰਦਾ ਹੀ ਨਹੀਂ, ਕੋਈ ਗੱਲ ਨਹੀਂ ਜੋ ਹੋਊਗਾ।
ਹੂੰ।
ਮਤਲਬ ਤੂੰ ਆਪ ਹੀ ਯਾਰ ਇੱਕ ਬਿਆਨ ਤੂੰ ਪਹਿਲਾਂ ਇਹ ਦਿੰਦਾ, ਦੂਸਰਾ ਬਿਆਨ ਤੂੰ ਉਹ ਤੋਂ ਉਲਟ ਦੇ ਦਿੰਦਾ।
ਹੂੰ।
ਫਿਰ ਅੱਗੇ ਹੋਰ ਇੱਕ ਪੁਆਇੰਟ ਵਾਲੀ ਗੱਲ, ਸਾਰਾ ਕੁਝ ਹੋ ਗਿਆ, ਤੂੰ ਆਪਣੀ ਮਾਂ ਦੇ ਨਾਲ ਗੱਲਬਾਤ ਕਰਨੀ ਹੈ, ਤੂੰ ਕਰ, ਕੋਈ ਗੱਲ ਨਹੀਂ, ਮਾਂ ਪੁੱਤ ਦੇ ਵਿਚਕਾਰ ਚਾਹੇ 100 ਵਾਰ ਗੱਲਾਂ ਹੋਵੇ, ਪਰ ਕੀ ਜ਼ਰੂਰੀ ਸੀ ਕਿ ਉਸ ਵੀਡੀਓ ਨੂੰ ਵੀ ਰਿਕਾਰਡ ਕਰਕੇ ਲੋਕਾਂ ਦੇ ਸਾਹਮਣੇ ਅਪਡੇਟ ਕਰਨਾ ਸੀ ਕਿ ਮੈਂ ਆਪਣੀ ਮਾਂ ਦੇ ਨਾਲ ਗੱਲ ਕਰ ਰਿਹਾ, ਮੈਂ ਰੋਊਂਗਾ ਵੀ ਤੇ ਮੇਰੀ ਵੀਡੀਓ ਵੀ ਬਣਦੀ ਹੋਣੀ ਚਾਹੀਦੀ ਹੈ?
ਹੂੰ। ਹੂੰ।
ਇਹ ਕੋਈ ਜ਼ਰੂਰੀ ਸੀਗਾ?
ਫਿਰ ਹੁਣ ਇਹਨੂੰ ਕਿਉਂ ਨਾ ਕਹੀਏ ਕਿ ਇਹ ਪਲਾਨ ਕਰਕੇ ਕੀਤੀ ਗਈ, ਬਣਾਈ ਗਈ ਵੀਡੀਓ ਆ, ਵੀ ਮੈਂ ਉੱਥੇ ਮਾਂ ਦੇ ਨਾਲ ਗੱਲ ਕਰੂੰਗਾ, ਮੈਂ ਰੋਊਂਗਾ, ਮੈਂ ਦੋ ਚਾਰ ਗੱਲਾਂ ਇਹ ਵੀ ਦੱਸੂੰਗਾ, ਫਿਰ ਉਹ ਮੇਰੀ ਵੀਡੀਓ ਵੀ ਬਣ ਰਹੀ ਹੈ, ਫਿਰ ਮੈਂ ਵੀਡੀਓ ਅਪਲੋਡ ਕਰੂੰਗਾ, ਫਿਰ ਸੰਗਤ ਲੋਕ ਦੇਖਣਗੇ, ਫਿਰ ਮੇਰੇ ਨਾਲ sympathy ਜੁੜ ਜੂਗੀ ਲੋਕਾਂ ਦੀ।
ਹੂੰ ਹੂੰ
ਤੁਸੀਂ ਕੀ ਸਮਝਦੇ ਹੋ ਕਿ ਇਹ ਚੀਜ਼ ਹੈ ਨਹੀਂ ਗੀ? ਜੇ ਤੂੰ ਗੱਲ ਕਰਨੀ ਹੈ ਯਾਰ ਆਪਣੀ ਮਦਰ ਦੇ ਨਾਲ, ਤੂੰ ਕਰ, ਕੋਈ ਗੱਲ ਨਹੀਂ, ਤੁਹਾਡੀ ਆਪਸ ਪ੍ਰਾਈਵੇਟ ਗੱਲ ਹੈ। ਤੂੰ ਉਸ ਗੱਲਬਾਤ ਨੂੰ ਸਾਰੀ ਨੂੰ ਰਿਕਾਰਡ ਕਰਕੇ ਵੀ ਤੂੰ ਫਿਰ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪਾ ਰਿਹਾ, ਦਿਖਾਉਣ ਦੇ ਲਈ ਪਾ ਰਿਹਾ, sympathy ਲੈਣ ਦੇ ਲਈ ਹੁਣ ਤੂੰ ਪਾ ਰਿਹਾ।
ਹੂੰ
ਇਹ ਚੀਜ਼ਾਂ ਤੈਨੂੰ ਪਹਿਲਾਂ ਅਕਲ ਹੋਣੀ ਚਾਹੀਦੀ ਸੀ ਮੈਂ ਬੋਲ ਕਿਹਦੇ ਲਈ ਰਿਹਾ। ਜੇ ਹੁਣ ਤੂੰ ਗਲਤੀ ਕੀਤੀ ਆ, ਹੁਣ ਇਹ ਕਹਿੰਦਾ ਮੈਂ ਨਹੀਂ ਜੀ ਆਉਣਾ, ਮੈਨੂੰ ਤਾਂ ਮਾਰ ਦੇਣਗੇ, ਮੈਨੂੰ ਤਾਂ ਅਕਾਲ ਤਖਤ ਸਾਹਿਬ ਦਾ ਕੋਈ ਪ੍ਰਧਾਨ ਜ਼ਿੰਮੇਵਾਰੀ ਲਵੇ। ਪ੍ਰਧਾਨ ਹੁੰਦੇ ਨੇ ਅਕਾਲ ਤਖਤ ਸਾਹਿਬ ਦੇ, ਜਥੇਦਾਰ ਹੁੰਦੇ ਨੇ, ਮਾੜਾ ਮੋਟਾ ਇਹ ਤਾਂ ਚੀਜ਼ਾਂ ਬੰਦੇ ਨੂੰ ਪਤਾ ਹੋਣੀਆਂ ਚਾਹੀਦੀਆਂ।
ਹੂੰ ਹੂੰ ਹੂੰ
ਤੂੰ ਉਹ ਕਹਿ ਰਿਹਾ ਕਿ ਮੈਂ ਸੰਥਿਆ ਲਈ ਹੈ, ਮੈਂ ਉਹਦੇ ਵਿੱਚ ਇਹ ਦੱਸ ਰਿਹਾ ਕਿ ਮੈਂ 3 ਸਾਲ ਗੁਰੂ ਘਰ ਜਾਂਦਾ ਰਿਹਾ, ਵੀ ਫਿਰ ਤੈਨੂੰ ਇਹ ਤਾਂ ਪਤਾ ਨਹੀਂ ਯਾਰ ਵੀ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਹੁੰਦੇ ਨੇ ਕਿ ਜਥੇਦਾਰ ਹੁੰਦੇ ਨੇ।
ਹੂੰ
ਸਮਝੋ ਇਸ ਗੱਲਾਂ ਨੂੰ, ਇਹ sympathy ਲੈਣ ਦੀ ਹੁਣ ਕੋਸ਼ਿਸ਼ ਹੋ ਰਹੀ ਹੈ। ਜਿਹੜੇ ਬੰਦੇ ਨੇ ਰਾਜਦੀਪ ਮਾਫੀ ਮੰਗਣੀ ਹੈ ਨਾ, ਮੰਨ ਲਓ, ਚਲੋ ਆਪਾਂ ਤਾਂ ਵੈਸੇ ਕਰਦੇ ਨਹੀਂ, ਮੰਨ ਲਓ ਮੈਂ ਹੁੰਦਾ ਇਸ ਜਗ੍ਹਾ ਤੇ, ਮੈਂ ਇਹ ਗਲਤੀ ਕਰ ਲੈਂਦਾ, ਮੈਨੂੰ ਪਤਾ ਲੱਗ ਗਿਆ, ਰਿਅਲਾਈਜ਼ ਹੋ ਗਿਆ ਕਿ ਮੈਂ ਤਾਂ ਬਹੁਤ ਭਾਰੀ ਗਲਤੀ ਕਰ ਲਈ, ਮੈਂ ਕੈਨੇਡਾ ਬੈਠਾ ਆ, ਮੇਰਾ ਇਹ ਫਰਜ਼ ਬਣਦਾ ਕਿ ਮੈਂ ਉੱਥੋਂ ਚੱਲ ਕੇ ਆਵਾਂ ਪੰਜਾਬ ਦੇ ਵਿੱਚ, ਬਿਨਾਂ ਇਹ ਸੋਚੇ ਸਮਝੇ ਕਿ ਉੱਥੇ ਮੈਨੂੰ ਮਾਰ ਦੇਣਗੇ, ਮੈਨੂੰ ਕੁੱਟ ਦੇਣਗੇ, ਠੀਕ ਹੈ।
ਹੂੰ ਜੀ। ਹੂੰ ਹੂੰ
ਪਰ ਜਦੋਂ ਮੈਨੂੰ ਪਤਾ ਨਾ ਕਿ ਅੰਦਰੋਂ ਮੈਂ ਮਾਫੀ ਮੰਗਣੀ ਹੈ, ਮੈਂ ਸਿੱਧਾ ਹਵਾਰਾ ਜੀ ਦੇ ਘਰੇ ਜਾਂਦਾ, ਜਥੇਦਾਰ ਸਾਹਿਬ ਦੇ, ਉਹਨਾਂ ਦੇ ਮਾਤਾ ਪਿਤਾ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਜਾਂਦਾ, ਜਾਂ ਮੈਂ ਕੌਮੀ ਇਨਸਾਫ ਮੋਰਚੇ 'ਤੇ ਜਾਂਦਾ, ਮੈਂ ਸਿੱਧਾ ਅਕਾਲ ਤਖਤ ਸਾਹਿਬ 'ਤੇ ਜਾਂਦਾ, ਇਸ ਗੱਲ ਦੀ ਬਿਨਾਂ ਪਰਵਾਹ ਕੀਤੇ ਕਿ ਮੈਨੂੰ ਕੁਛ ਵੀ ਹੋ ਜਾਊਗਾ। ਉਹ ਹੁੰਦੀ ਆ ਅਸਲੀ ਚੀਜ਼।
ਹੂੰ
ਹੁਣ ਤੂੰ ਉੱਥੇ ਬੈਠ ਕੇ ਕਹੀ ਜਾਂਦਾ ਵੀ ਪਹਿਲਾਂ ਮੇਰੀ ਜ਼ਿੰਮੇਵਾਰੀ ਲਓ ਫਿਰ ਮੈਂ ਆਊਂਗਾ, ਯਾਰ ਇਹ 'ਚ ਵੀ ਤੇਰੀਆਂ ਸ਼ਰਤਾਂ ਹੋ ਗਈਆਂ। ਤੂੰ ਮਾਫੀ ਮੰਗਣ ਆਉਣਾ ਤੇ ਉਹ ਵੀ ਸ਼ਰਤਾਂ ਤੇ ਆਉਣਾ। ਪਹਿਲੀ ਗੱਲ ਤਾਂ ਇਹ ਆ ਵੀ ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਸਿੱਧੀ ਗੱਲ ਆ।
ਹੂੰ
ਜੇ ਤੂੰ ਇੰਨੀਆਂ ਵੀਡੀਓ ਬਣਾਉਣਾ, ਤੂੰ ਇੱਕ ਵੀਡੀਓ ਹੋਰ ਬਣਾ, ਤੂੰ ਉੱਥੋਂ ਕਹਿ ਕਿ ਮੇਰੇ ਤੋਂ ਗਲਤੀ ਹੋ ਗਈ ਜੀ, ਕੈਨੇਡਾ ਬੈਠ ਕੇ ਮਾਫੀ ਮੰਗਣ ਦੇ ਨਾਲ, ਵੀਡੀਓ ਮਾਫੀ ਵਾਲੀ ਪਾਉਣ ਦੇ ਨਾਲ ਮਾਫੀ ਮਿਲਣੀ ਨਹੀਂ, ਕਿ ਮੈਨੂੰ ਫਿਜ਼ੀਕਲੀ ਰੂਪ ਦੇ ਵਿੱਚ ਮੈਨੂੰ ਜਾਣਾ ਪਊਗਾ, ਮੈਨੂੰ ਭਾਈ ਸਾਹਿਬ ਦੇ ਅੱਗੇ, ਜਥੇਦਾਰ ਸਾਹਿਬ ਦੇ ਅੱਗੇ ਵੀ ਜਾਣਾ ਪਊਗਾ, ਉਹਨਾਂ ਦੇ ਪਰਿਵਾਰ ਦੇ ਅੱਗੇ ਵੀ, ਤੇ ਮੈਨੂੰ ਅਕਾਲ ਤਖਤ ਸਾਹਿਬ ਦੇ ਅੱਗੇ ਵੀ ਜਾਣਾ ਪਊਗਾ।
ਹੂੰ
ਤੂੰ ਆਹ ਤੈਨੂੰ ਦੇਖਦੇ ਆ ਕਿਹੜਾ ਹੱਥ, ਕੋਈ ਵੀ ਨਹੀਂ ਹੱਥ ਲਾਊਗਾ ਯਾਰ।
ਹੂੰ
ਜਦੋਂ ਸੰਗਤ ਨੂੰ ਪਤਾ ਹੀ ਲੱਗ ਗਿਆ ਕਿ ਬੰਦਾ ਰਿਅਲਾਈਜ਼ ਕਰਕੇ ਕੈਨੇਡਾ ਤੋਂ ਸਪੈਸ਼ਲੀ ਜਹਾਜ਼ ਚੜ੍ਹ ਕੇ ਆ ਰਿਹਾ ਪੰਜਾਬ ਤੇ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਮਾਫੀ ਮੰਗਣ ਜਾ ਰਿਹਾ, ਫਿਰ ਯਾਰ ਕਿਹੜਾ ਤੈਨੂੰ ਸੰਗਤ ਹੱਥ ਲਾਊਗੀ?
ਜੀ।
ਜਾਂ ਫਿਰ ਤੁਸੀਂ ਗਲਤੀਆਂ ਇਹੋ ਜਿਹੀਆਂ ਨਾ ਕਰੋ ਜੇ ਤੁਹਾਨੂੰ ਇੰਨਾ ਹੀ ਡਰ ਲੱਗਦਾ, ਜੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਨਾਲ ਇੰਨਾ ਹੀ ਮੋਹ ਪਿਆਰ ਹੈ, ਫਿਰ ਤੁਸੀਂ ਇਹੋ ਜਿਹੀਆਂ ਗਲਤੀਆਂ ਕਿਉਂ ਕਰਦੇ ਹੋ?
ਹੂੰ ਹੂੰ
ਤੁਹਾਨੂੰ ਤਾਂ ਇਹ ਸੀਗਾ ਕਿ ਮੈਂ ਤਾਂ ਬਾਈ ਕੈਨੇਡਾ ਬੈਠਾ, ਮੈਂ ਜੋ ਮਰਜ਼ੀ ਕਹਿ ਲਾਂ, ਆਪਣਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਹੁਣ ਜੇ ਉੱਥੇ ਕਹਿ ਰਿਹਾ ਨਾ ਜਾ ਕੇ, ਮੈਨੂੰ ਇੱਕ ਇਹ ਹੈਰਾਨੀ ਹੋਰ ਹੋ ਰਹੀ ਹੈ, ਪੰਜਾਬ ਦੇ ਨਾਲੋਂ ਜ਼ਿਆਦਾ ਮੂਵਮੈਂਟ ਖਾਲਿਸਤਾਨ ਦੀ ਕਿੱਥੇ ਚੱਲਦੀ ਹੈ?
ਕੈਨੇਡਾ।
ਕੈਨੇਡਾ ਚੱਲਦੀ ਹੈ।
ਹੂੰ।
ਪੰਜਾਬ ਦੇ ਨਾਲੋਂ ਜ਼ਿਆਦਾ ਕੱਟੜ ਜਿਹੜੇ ਕੌਮ ਦੇ ਲੋਕ ਨੇ ਕਿੱਥੇ ਰਹਿ ਰਹੇ ਨੇ? ਕੈਨੇਡਾ ਰਹਿ ਰਹੇ ਨੇ।
ਕੈਨੇਡਾ। ਹੂੰ, ਬਿਲਕੁਲ।
ਯਾਰ ਉੱਥੇ ਤਾਂ ਤੈਨੂੰ ਕੋਈ ਖਤਰਾ ਨਹੀਂ ਹੈ, ਉੱਥੇ ਤੈਨੂੰ ਕਿਸੇ ਨੇ ਹੁਣ ਤੱਕ ਹੱਥ ਨਹੀਂ ਲਾਇਆ ਆ ਕੇ, ਉਹ ਕਿਹੜੇ ਲਾਉਣਾ ਨਹੀਂ ਸੀ ਜਾਣਦੇ।
ਕਿਸੇ ਨੇ। ਹੂੰ। ਹੂੰ। ਨਾਲੇ ਜੇ ਕਿਸੇ ਨੇ ਕੁਝ ਕਰਨਾ ਹੁੰਦਾ ਤਾਂ ਉੱਥੇ ਤੈਨੂੰ 2 ਮਿੰਟਾਂ 'ਚ ਲੱਭ ਲੈਣਾ ਸੀ ਉਹਨਾਂ ਨੇ।
ਮੈਂ ਉਹੀ ਤਾਂ ਗੱਲ ਕਰ ਰਿਹਾ ਨਾ, ਉੱਥੇ ਕਿਹੜਾ ਯਾਰ ਤੂੰ ਲੱਭਿਆ ਨਹੀਂ ਜਾ ਸਕਦਾ, ਸਭ ਨੂੰ ਪਤਾ ਹੈ ਵੀ ਮੰਨਾ ਕਿੱਥੇ ਰਹਿ ਰਿਹਾ।
ਹੂੰ। ਸਾਰਾ ਕੁਝ ਇਹ ਸਮਝਿਆ ਜਾਵੇ ਰਾਹੁਲ ਜੀ ਕਿ ਇਹ ਪੂਰਾ ਪਲੈਨਿੰਗ ਦੇ ਨਾਲ ਹੋਇਆਗਾ, ਪ੍ਰੀ ਪਲੈਨਡ ਸਾਰਾ ਕੁਝ।
ਦੇਖੋ, ਉਹ ਜਿਹੜੀ ਗੱਲ ਜਥੇਦਾਰ ਸਾਹਿਬ ਨੂੰ ਹੋਈ ਹੈ ਉਹਦਾ ਨਹੀਂ ਮੈਂ ਕਹਿ ਸਕਦਾ ਵੀ ਪਲੈਨਿੰਗ ਦੇ ਨਾਲ ਹੋਈ ਹੈ ਜਾਂ ਕਿਵੇਂ ਹੋਈ ਹੈ ਜਾਂ ਮੂਰਖ ਮਤ ਦੇ ਵਿੱਚ ਹੋਈ ਹੈ।
ਹੂੰ।
ਆਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਇਹ ਹੁਣ ਪਲੈਨਿੰਗ ਦੇ ਨਾਲ ਹੋ ਰਹੀ ਹੈ।
ਹੂੰ।
ਨਹੀਂ ਤੂੰ ਆਪਣੀ ਮਾਤਾ ਨੂੰ ਯਾਰ ਕਾਲ ਕਰਨੀ ਸੀ ਯਾਰ, ਤੈਨੂੰ ਉਹ ਕਾਲ ਮੇਰੀ ਤੇ ਮਾਂ ਦੇ ਵਿਚਕਾਰ ਗੱਲ ਕੀ ਹੋਈ ਉਹ ਦਿਖਾਉਣ ਦੀ ਕੀ ਲੋੜ ਪਈ ਹੈ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਦੁਨੀਆ ਨੂੰ।
ਹੂੰ।
ਹੁਣ ਜਿਹੜੇ ਨਾਰਮਲੀ ਇਨਸਾਨ ਹੋਣਗੇ ਉਹ ਵੀਡੀਓ ਨੂੰ ਦੇਖਣਗੇ, ਕਹਿਣਗੇ ਯਾਰ ਵੀ ਇਹ ਤਾਂ ਬੰਦਾ ਤਾਂ ਵਿਚਾਰਾ ਬਹੁਤ ਉਹਦੇ 'ਚ ਹੈ, ਪ੍ਰੋਬਲਮ 'ਚ ਹੈ, ਇਹ ਤਾਂ ਬੰਦਾ ਰੋ ਰਿਹਾ, ਇਹ ਤਾਂ ਬੰਦਾ ਇਹ ਗੱਲਾਂ ਕਹਿ ਰਿਹਾ, ਇਹ ਤਾਂ ਸੰਥਿਆ ਲਈ ਹੋਈ ਹੈ ਇਹਨੇ, ਤਾਂ sympathy ਕ੍ਰੀਏਟ ਹੋ ਰਹੀ ਹੈ ਨਾ ਗੱਲ।
ਹੂੰ।
ਇੱਥੇ ਫਰਕ ਇਹੀ ਹੈ। ਜੇ ਤੂੰ ਕਰਨਾ ਸੀ, ਰਿਅਲਾਈਜ਼ ਕਰਨਾ ਸੀ, ਤੁਸੀਂ ਆਪਣੀ ਮਾਂ ਦੇ ਨਾਲ ਗੱਲ ਕਰੋ, ਤੁਸੀਂ ਉਸ ਚੀਜ਼ ਨੂੰ ਵੀ ਦਿਖਾ ਕਿਉਂ ਰਹੇ ਹੋ ਰਿਕਾਰਡ ਬਣਾ ਕੇ? sympathy ਹਾਸਲ ਕਰਨ ਦੇ ਲਈ ਇਹ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਜੇ ਮੰਨੇ ਨੂੰ ਲੱਗਦਾ ਹੈ ਵਾਕਈ ਉਹਨੂੰ ਅਹਿਸਾਸ ਹੈ ਕਿ ਜੇ ਉਹਨੇ ਗਲਤੀ ਕੀਤੀ ਹੈ ਜਥੇਦਾਰ ਹਵਾਰਾ, ਜਗਤਾਰ ਸਿੰਘ ਹਵਾਰਾ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਉਹਨਾਂ ਦੇ ਵਿਰੁੱਧ ਬੋਲ ਕੇ, ਤਾਂ ਉਹ ਆਵੇ, ਠੀਕ ਹੈ। ਇੱਥੇ ਉਹਨੂੰ ਕੋਈ ਇਸ ਤਰੀਕੇ ਦੇ ਨਾਲ ਕੋਈ ਕੁੱਟਦਾ ਮਾਰਦਾ ਨਹੀਂ। ਤੂੰ ਭਾਈ ਇੱਕ ਆਪਣੀ ਉੱਥੋਂ ਵੀਡੀਓ ਬਣਾ ਕਿ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕਿ ਉੱਥੋਂ ਤੂੰ ਅਰਦਾਸ ਕਰਕੇ ਚੱਲ, ਸਭ ਨੂੰ ਇਹ ਦੱਸ, ਉਹ ਵੀਡੀਓ ਬਣਾ ਜ਼ਰੂਰ ਕਿ ਮੈਂ ਆ ਰਿਹਾ ਜੀ, ਮੈਂ ਭੁੱਲ ਬਖਸ਼ਾਉਣ ਆ ਰਿਹਾ, ਮਾਫੀ ਮੰਗਣ ਆ ਰਿਹਾ, ਗੁਰੂ ਬਖਸ਼ਣਹਾਰ ਆ ਸਾਡਾ, ਸਾਡੀਆਂ ਗਲਤੀਆਂ ਬਖਸ਼ੀਆਂ ਜਾਂਦੀਆਂ ਨੇ ਪਰ ਕੈਨੇਡਾ ਬੈਠ ਕੇ ਬਖਸ਼ੀਆਂ ਨਹੀਂ ਜਾਂਦੀਆਂ।
ਹੂੰ।
ਸਾਨੂੰ ਅਕਾਲ ਤਖਤ ਸਾਹਿਬ ਦੇ ਅੱਗੇ ਆ ਕੇ ਇੱਕ ਨਿਮਾਣਾ ਸਿੱਖ ਬਣ ਕੇ ਝੁਕਣਾ ਪਊਗਾ ਉੱਥੇ, ਫਿਰ ਉੱਥੋਂ ਗਲਤੀ ਮਾਫ ਹੁੰਦੀ ਹੈ, ਕੈਨੇਡਾ ਬੈਠ ਕੇ ਨਹੀਂ ਹੁੰਦੀ। ਸੋ ਜੇ ਵਾਕਈ ਰਿਅਲਾਈਜੇਸ਼ਨ ਹੈਗਾ ਮੰਨੇ ਨੂੰ ਤਾਂ ਫਿਰ ਇਸ ਤਰੀਕੇ ਦੇ ਨਾਲ ਕਰੇ ਆ ਕੇ, ਤੇ ਪੂਰੀ ਸੰਗਤ ਵੀ ਇਹਦੀ ਜ਼ਿੰਮੇਵਾਰੀ ਲੈ ਲੂਗੀ। ਮੈਨੂੰ ਲੱਗਦਾ ਕਿ ਅਸੀਂ ਕੋਈ ਵੀ ਉਹਨੂੰ ਹੱਥ ਨਹੀਂ ਲਾਊਗਾ, ਪਰ ਹਾਂ ਕਿ ਉਹ ਆਵੇ, ਸੱਚੇ ਮਨ ਦੇ ਨਾਲ ਆਵੇ। ਆਹ ਗੱਲਾਂ ਫਿਰ ਉਹ ਡਰਾਮੇਬਾਜ਼ੀਆਂ ਨਾ ਕਰੇ ਕਿ ਮੈਂ ਆਪਣੀ ਮਾਂ ਦੇ ਨਾਲ ਗੱਲਬਾਤ ਕਰ ਰਿਹਾ ਤੇ ਉਹ ਮੇਰੀ ਵੀਡੀਓ ਵੀ ਬਣ ਰਹੀ ਹੈ, ਮੈਂ ਉੱਥੇ ਰੋਊਂਗਾ ਵੀ ਤੇ ਮੈਂ ਉੱਥੇ ਇਹ ਵੀ ਕਹੂੰਗਾ ਕਿ ਮੈਨੂੰ ਭੈ ਨਹੀਂ ਕਿਸੇ ਦਾ, ਮੈਂ ਤਾਂ ਗੁਰੂ ਦਾ ਸਿੱਖ ਹਾਂ।
ਹੂੰ।
ਦੂਸਰੇ ਪਾਸੇ ਮੈਂ ਇਹ ਵੀ ਕਹੂੰਗਾ ਕਿ ਮੈਨੂੰ ਇਹ ਡਰ ਹੈ ਕਿ ਜੇ ਮੈਂ ਇੰਡੀਆ ਆਇਆ ਤਾਂ ਮੈਨੂੰ ਮਾਰ ਦੇਣਗੇ, ਮਾਂ ਤੇਰੇ ਪੁੱਤ ਨੂੰ ਮਾਰ ਦੇਣਗੇ।
ਹੂੰ।
ਫਿਰ ਉਹ ਦੋਹੇ ਆਹਮੋ ਸਾਹਮਣੀਆਂ ਉਲਟ ਟਿੱਪਣੀਆਂ ਤੂੰ ਇੱਕੋ ਵੀਡੀਓ 'ਚ ਦੇਈ ਜਾ ਰਿਹਾ, ਇੰਨੇ ਤਾਂ ਲੋਕ ਮੂਰਖ ਹੈ ਨਹੀਂਗੇ। ਸੋ ਜੇ ਵਾਕਈ ਗਲਤੀ ਦਾ ਅਹਿਸਾਸ ਹੈਗਾ ਮੰਨੇ ਨੂੰ, ਤਾਂ ਉਹਨੂੰ ਇਸ ਤਰੀਕੇ ਨਾਲ ਆਉਣਾ ਚਾਹੀਦਾ, ਇੱਕ ਵੀਡੀਓ ਬਣਾਵੇ, ਅਕਾਲ ਤਖਤ ਸਾਹਿਬ ਨੂੰ ਸੰਬੋਧਨ ਕਰੇ, ਦੱਸੇ ਕਿ ਕਦੋਂ ਆਉਣਾ, ਤੇ ਬਾਕੀ ਆਪੇ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜੀਆਂ ਵੀ ਜ਼ਿੰਮੇਵਾਰੀਆਂ ਦੇ ਅਹੁਦੇ ਤੇ ਬੈਠੇ ਨੇ, ਠੀਕ ਆ, ਉਹਨਾਂ ਨੇ ਆਪ ਹੀ ਸਭ ਕੁਝ ਦੇਖ ਲੈਣਾ ਆ। ਸੋ ਇੱਕ ਦਿਨ ਨਿਰਧਾਰਤ ਹੋ ਜਾਊਗਾ ਕਿ ਭਾਈ ਇਸ ਦਿਨ ਤੂੰ ਆ ਕੇ ਮਾਫੀ ਮੰਗ ਲੈ, ਕੋਈ ਤੈਨੂੰ ਕੁਝ ਨਹੀਂ ਕਹੂਗਾ।
ਹੂੰ
ਪਰ ਹਾਂ, ਜੇ ਸੱਚੇ ਮਨ ਦੇ ਨਾਲ ਮੰਗਣੀ ਮਾਫੀ ਤਾਂ ਇਦਾਂ ਹੀ ਮੰਗੀ ਜਾਊਗੀ, ਨਹੀਂ ਫਿਰ ਇਹ ਨਹੀਂ ਹੁੰਦਾ ਕਿ ਮੈਂ ਤਾਂ ਯਾਰ ਮਾਫੀ ਮੰਗ ਲਈ, ਮੈਂ ਤਾਂ ਨੱਕ ਨਾਲ ਲਕੀਰਾਂ ਕੱਢ ਲਈਆਂ। ਕੈਨੇਡਾ ਬਹਿ ਕੇ ਇਦਾਂ ਕੁਝ ਨਹੀਂ ਹੋਣਾ।
ਹੂੰ
ਵੀਡੀਓ ਤੇ ਹੁਣ ਮਾਫੀਆਂ ਪਾ ਕੇ ਇਦਾਂ ਮਾਫੀ ਨਹੀਂ ਮਿਲਦੀ, ਫਿਜ਼ੀਕਲ ਰੂਪ ਚ ਆਉਣਾ ਪਊਗਾ।
ਜੀ।